ਬਈ ਕੈ ਭੈਣ ਭਾਈ ਤੁਸੀਂ?
ਛੇ ਭੈਣ ਭਾਈਆਂ ਯਾਰ ਬਈ, ਚਾਰ ਭਾਈਆਂ ਦੋ ਭੈਣਾਂ।
ਅੱਛਾ, ਵਿਆਹੇ ਹੋ ਬਈ?
ਵਿਆਹੇ ਹੋਏ ਹਾਂ ਬਈ ਯਾਰ। ਤੂੰ ਮਾੜਾ ਜਿਹਾ ਟੇਕ ਕੇ ਬਹਿ ਯਾਰ, ਤੇਰੇ ਬਲੇਟ ਨਾ ਵੱਜੇ।
ਕਿੱਥੇ ਵਿਆਹ ਹੋ ਬਈ ਤੁਸੀਂ?
ਮੈਂ ਯਾਰ ਇੱਧਰ ਪਿਆ ਹਾਂ ਬਲਾਡੇ ਕੰਨੀ, ਤੂੰ ਮਾੜਾ ਜਿਹਾ ਲੋਟ ਹੋ ਕੇ ਬੈਠ ਯਾਰ, ਤੂੰ ਗਰਦਨ ਨਾ ਲੈ, ਬੜੀ ਗੱਲਾਂ ਨਾ ਕਰ।
ਦੂਜੇ ਭੈਣ ਭਾਈ ਕੀ ਕੰਮ ਕਰਦੇ ਨੇ ਤੇਰੇ?
ਉਹ ਯਾਰ ਆਹੀ ਖਾਨਦਾਨੀ ਕੰਮ ਹੈ ਸਾਡਾ ਕਟਿੰਗ ਦਾ, ਇਹੀ ਕੰਮ ਕਰਦੇ ਆ ਯਾਰ। ਦੋ ਉਰੇ ਹੁੰਦੇ ਆ ਦੁਕਾਨ ਤੇ, ਦੋ ਸਾਡੀ ਦੁਕਾਨ ਆ ਇੱਧਰ ਹੋਰ ਆ ਸ਼ਹਿਰ 'ਚ।
ਅੱਛਾ ਅੱਛਾ।
ਹਾਂ, ਉੱਥੇ ਜਾਂਦੇ ਹੁੰਦੇ ਨੇ ਬਈ।
ਬਈ ਉਹ ਵੱਡੇ ਨੇ ਕਿ ਛੋਟੇ ਨੇ?
ਮੈਂ ਵੱਡਾ ਬਈ ਯਾਰ।
ਅੱਛਾ।
ਹਾਂ, ਦੂਜੇ ਮੇਥੋਂ ਛੋਟੇ ਨੇ ਸਾਰੇ।
ਠੀਕ ਆ।
ਹਲਿਆ ਨਾ ਤੂੰ ਯਾਰ, ਬਲੇਟ ਨਾ ਮਰਵਾ ਦੀ ਬਈ ਯਾਰ।
ਭੈਣਾਂ ਕੀ ਕੰਮ ਕਰਦੇ ਨੇ ਬਈ?
ਭੈਣਾਂ ਯਾਰ ਘਰੀ ਹੁੰਦੇ ਨੇ ਭੈਣਾਂ। ਕੀ ਇੰਨਾ ਕੀ ਤੂੰ ਇੰਟਰਵਿਊ ਲੈਣ ਲੱਗਾ ਯਾਰ ਬਈ? ਸ਼ੇਵ ਕਰਾ ਲਾ ਯਾਰ, ਤੇਰੇ ਬਲੇਟ ਵੱਜੂਗਾ ਯਾਰ।
ਬਈ ਭੈਣਾਂ ਵਿਆਹੀਆਂ ਹੋਈਆਂ ਨੇ?
ਹਾਂ, ਵਿਆਹੀਆਂ ਹੋਈਆਂ ਬਈ, ਜਵਾਕ ਚੱਲੇ ਆ ਨੇ। ਤੂੰ ਟੇਕ ਕੇ ਬੈਠ ਯਾਰ, ਤੇਰੇ ਬਲੇਟ ਵੱਜ ਜੂਗਾ, ਫੇਰ ਕਹੇਗਾ ਮੇਰੇ ਕੱਟ ਲਾਤਾ।
ਭੈਣਾਂ ਕਿੱਥੇ ਵਿਆਹੀਆਂ ਨੇ ਬਈ?
ਉਹ ਯਾਰ ਤੈਂ ਲੈਣਾ ਕੀ ਆ ਯਾਰ, ਤੂੰ ਕੰਮ ਕਰਾ ਲੈ ਯਾਰ। ਕਿਤੇ ਭੈਣਾਂ ਵਿਆਹੀਆਂ, ਕਿਤੇ ਭਾਈ ਵਿਆਹ, ਤੂੰ ਤਾਂ ਇੰਟਰਵਿਊਆਂ ਕਰਨ ਲੱਗ ਗਿਆ ਸਾਡੀਆਂ ਯਾਰ। ਤੂੰ ਰਿਸ਼ਤੇਦਾਰੀ ਪਾਉਣੀ ਆ ਯਾਰ ਕੋਈ ਸਾਡੇ ਨਾਲ?
ਬਈ ਦੁਕਾਨ ਕਿਰਾਏ ਤੇ ਕਿ ਆਪਦੀ ਹੈ?
ਉਹ ਯਾਰ ਦੁਕਾਨ ਬਈ ਕਿਰਾਏ ਤੇ ਆ ਯਾਰ, ਹਜੇ ਪੈਸੇ ਘੱਟ ਨੇ, ਫੇਰ ਲਵਾਂਗੇ ਯਾਰ ਆਪਦੀ। ਇੱਧਰ ਨੂੰ ਹੋ ਕੇ ਬੈਠ ਯਾਰ।
ਲੈ ਬਈ। ਜਵਾਕ ਨੇ ਬਈ?
ਉਹ ਯਾਰ ਕਿਉਂ ਦਿਮਾਗ ਖਾਦਾ ਬਈ ਯਾਰ, ਜਵਾਕਾਂ ਤੋਂ ਤੈਂ ਕੀ ਲੈਣਾ ਹੈ? ਦੋ ਦੋ ਜਵਾਕ ਨੇ ਸਾਰਿਆਂ ਦੇ ਯਾਰ, ਹੁਣ ਵੱਧ ਕਾਹਨੂੰ ਕਰਦਾ ਹੈ?
ਚਾਰੇ ਵਿਆਹੇ ਬਈ?
ਚਾਰੇ ਵਿਆਹੇ ਹੋਏ ਆ ਯਾਰ, ਤੈਂ ਕੀ ਰਿਸ਼ਤਾ ਕਰਾਉਣਾ ਬਈ ਯਾਰ? ਖੜ ਜਾ ਕਰ, ਇੱਧਰ ਬਲੇਟ ਵੱਜੂਗਾ ਯਾਰ, ਇੱਧਰ ਸਿੱਧਾ ਬਣ ਕੇ ਬੈਠ।
ਲੈ ਬਈ। ਬਈ ਮੈਂ ਤੁਸੀਂ ਆਪਦੀ ਦੁਕਾਨ ਲਾਉਣਾ ਨਾ।
ਓਏ ਆਪਦੀ ਹਜੇ ਪੈਸੇ ਨਹੀਂ ਖਸਮਾ, ਤੂੰ ਸਿੱਧਾ ਹੋ ਕੇ ਬਹਿ ਜਾ ਯਾਰ।
ਬਈ ਜਵਾਕ ਕੀ ਕੰਮ ਕਰਦੇ ਨੇ?
ਜਵਾਕ ਯਾਰ ਪੜ੍ਹੀ ਜਾਂਦੇ ਨੇ ਹਜੇ, ਹਜੇ ਇੱਕ ਤਾਂ ਦੋ ਤਾਂ ਸਾਡੇ ਚੋਂ ਹੋ ਗਏ ਜਵਾਕ ਵੱਡੇ ਹੋ ਗਏ ਪੜ੍ਹ ਕੇ, ਹਜੇ ਦੇਖੋ ਕੋਈ ਕੰਮ ਨਹੀਂ ਮਿਲਿਆ ਬਈ ਯਾਰ।
ਬਈ ਕਿਤੇ ਕੰਮ ਤੇ ਲਾ ਦੇ ਫਿਰ ਤੂੰ ਉਹਨਾਂ ਨੂੰ।
ਕੰਮ ਤੇ ਲਾਉਂਗਾ ਯਾਰ, ਤੂੰ ਸਿੱਧਾ ਹੋ ਕੇ ਬੈਠ, ਕੰਮ ਤੇ ਮੈਂ ਆਪੇ ਲਾ ਦੂੰ, ਤੈਨੂੰ ਕੀ ਸੋਚ ਹੈ?
ਬਈ ਨਹੀਂ, ਬਾਹਰ ਭੇਜ ਦੇਣਾ ਯਾਰ, ਅੱਜ ਕੱਲ ਕਿੰਨਾ ਟ੍ਰੈਂਡ ਚੱਲੀ ਜਾਂਦਾ ਬਾਹਰ ਭੇਜਣ ਦਾ।
ਬਾਈ ਤੂੰ ਯਾਰ ਜ਼ਬਾਨ ਤੇਰੀ ਬੰਦ ਹੁੰਦੀ ਨਹੀਂ ਯਾਰ, ਚੁੱਪ ਕਰਕੇ ਬਹਿ ਜਾ, ਦੋ ਮਿੰਟ ਬਲੇਟ ਮਰਵਾ ਲੇਗਾ ਯਾਰ ਬਈ।
ਬਈ ਯਾਰ ਮੈਂ ਤੇਰੇ ਫਾਇਦੇ ਦੀ ਗੱਲ ਸੋਚਦਾ ਯਾਰ।
ਇੱਧਰ ਨੂੰ ਹੋ ਕੇ ਬੈਠ ਯਾਰ ਸਿੱਧਾ।
ਬਈ ਸਾਡੇ ਪਿੰਡੋਂ ਗਏ ਸੀ ਯਾਰ ਅਮਰੀਕਾ ਯਾਰ, ਉਹ ਵਾਪਸ ਵੀ ਆਏ।
ਤੂੰ ਯਾਰ ਆ ਚੱਕ ਉੱਡ ਜਾ ਯਾਰ, ਤੂੰ ਤੂੰ ਹੋਰ ਹੀ ਕਰਾ ਲਈ। ਗਏ ਤੇ ਅਮਰੀਕਾ, ਹੁਣ ਕਰਾਉਣੀ ਹੈ ਕਿ ਨਾ ਤੈਂ?
ਕਰ ਦੇ ਬਈ ਯਾਰ, ਚੱਲ ਯਾਰ।
ਸਿੱਧਾ ਹੋ ਕੇ ਬੈਠੀ ਹੁਣ, ਜੇ ਵੱਜਿਆ ਬਲੇਟ ਮੈਂ ਜ਼ਿੰਮੇਵਾਰ ਨਹੀਂ ਭਰਾਵਾ। ਇੱਧਰ ਨੂੰ ਰੱਖ।
ਬਈ ਤੈਨੂੰ ਕਹਿ ਕੇ ਸਾਲ ਹੋ ਗਏ ਕੰਮ ਕਰਦੇ ਨੂੰ?
ਉਹ ਮੈਨੂੰ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ ਯਾਰ, ਸਿੱਧਾ ਬਹਿ ਜਾ ਹੁਣ ਤੂੰ। ਕਰ
ਬਈ ਇਹੀ ਕੰਮ ਕਰਦੇ ਤੂੰ ਸ਼ੁਰੂ ਤੋਂ?
ਉਹ ਇਹੀ ਕਰਦਾ ਯਾਰ, ਤੂੰ ਖੜਾ ਹੋ ਯਾਰ, ਮੈਨੂੰ ਤਾਂ ਲੱਗਦਾ ਤੂੰ ਨਹੀਂ ਕਰਾਉਂਦਾ ਹੈਗਾ। ਤੇ ਹੋਰ ਲਾਈਨ ਲੱਗੀ ਪਈ ਆ ਪਿੱਛੇ ਗਾਹਕਾਂ ਦੀ ਯਾਰ, ਉਹਨਾਂ ਦੀ ਵੀ ਕਰਨੀ ਆ ਮੈਂ।
ਕਰਦੇ ਬਈ ਬਣ ਕੇ ਯਾਰ, ਚੱਲ ਨਹੀਂ ਬੋਲਦਾ ਯਾਰ ਹੁਣ।
ਤੋਤੇ ਵਾਲੀ ਜ਼ਬਾਨ ਚੱਲਦੀ ਆ ਤੇਰੀ ਤਾਂ ਯਾਰ। ਪਹਿਲਾਂ ਕਦੇ ਕਰਾਇਆ ਕੰਮ ਕਿ ਕਰਾਇਆ ਨਹੀਂ ਕਦੇ ਤੈਂ?
ਬਈ ਤੁਹਾਡਾ ਪਿੰਡ ਇਹੀ ਹੈਗਾ?
ਓਏ ਇਹੀ ਹੈ ਖਸਮਾ। ਆਹੋ, ਤੇਰਾ ਕਿਹੜਾ ਪਿੰਡ ਹੈ?
ਮੇਰਾ ਪਿੰਡ Birokewale ਹੈਗਾ।
Birokewale ਤੇਰਾ ਪਿੰਡ ਆ। ਫਿਰ ਪਹਿਲਾਂ ਕਦੇ ਆਇਆ ਨਹੀਂ ਤੂੰ ਦੁਕਾਨ ਤੇ?
ਨਾ ਬਈ, ਪਹਿਲਾਂ ਆਇਆ ਨਹੀਂ ਯਾਰ।
ਸਿੱਧਾ ਹੋ ਕੇ ਬੈਠ, ਵੱਜੂਗਾ।
ਬਈ ਕਲਮਾ ਹੀ ਲੰਮੇ ਰੱਖਦੀ।
ਪਹਿਲਾਂ ਕਹਿਣਾ ਤੇ ਹੁਣ ਕਲਮਾ ਲੰਮੇ ਰੱਖ ਦੇ, ਇੱਥੋਂ ਕੱਟਤੀ ਹੁਣ ਮੈਂ।
ਬਈ ਦੁਕਾਨ ਤੇ ਕੱਲੀ ਉਹਨਾਂ ਪਰ ਤੂੰ?
ਉਹ ਦੋ ਭਾਈਆਂ ਸੀ ਯਾਰ ਆ ਦੁਕਾਨ ਤੇ, ਤੈਨੂੰ ਦੱਸ ਕੇ ਤਾਂ ਹਟਿਆ ਵੀ ਇੱਕ ਦੁਕਾਨ ਸਾਡੀ ਹੋਰ ਆ ਯਾਰ, ਦੋ ਉੱਥੇ ਹੁੰਦੇ ਨੇ, ਦੋ ਉਰੇ ਹੁੰਦੇ ਨੇ।
ਫਿਰ ਵੀ ਦੂਜਾ ਬੰਦਾ ਤਾਂ ਹੈ ਨਹੀਂ ਉਰੇ।
ਉਹ ਰੋਟੀ ਖਾਣ ਗਿਆ ਹੋਇਆ ਯਾਰ, ਤੂੰ ਸਿੱਧਾ ਬਹਿ ਜਾ, ਰੋਟੀ ਖਾ ਕੇ ਆ ਜਾਊਗਾ।
ਬਈ ਅੱਧਾ ਘੰਟਾ ਤਾਂ ਮੈਨੂੰ ਹੋ ਗਿਆ ਯਾਰ, ਇਹ ਤਾਂ ਕਾਇ ਨਹੀਂ ਯਾਰ ਕੋਈ। ਬਈ ਤੇਰੀ ਜੀਜਾ ਵੀ ਇਹੀ ਕੰਮ ਕਰਦਾ?
ਉਹ ਇਹੀ ਕਰਦੇ ਨੇ। ਖੜਾ ਹੋ, ਖੜਾ ਹੋ, ਖੜਾ ਹੋ, ਤੈਨੂੰ ਦੱਸਦਾ ਦੱਸਦਾ, ਆ ਜਾ ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਇੱਧਰ ਆ, ਤੈਨੂੰ ਦੱਸਦਾ, ਸਾਰੀਆਂ ਰਿਸ਼ਤੇਦਾਰੀਆਂ ਦੱਸੂ ਤੈਨੂੰ, ਸਾਰੀਆਂ ਦੱਸਦਾ ਤੈਨੂੰ। ਐਂ ਕਰ, ਭੱਜ ਜਾ। ਤੇ ਜੇ ਫੋਨ ਵੀ ਕੱਟਣੇ ਹੁੰਦੇ ਨੇ। ਪ੍ਰਾਹੁਣਾ ਕੀ ਕਰਦਾ, ਕੁੜੀ ਕੀ ਕਰਦੀ ਐ, ਜਵਾਕ ਕੀ ਕਰਦੇ ਨੇ, ਕਮਾਲ ਕਰਦਾ ਯਾਰ। ਇਹ ਜਿਹਾ ਗਾਹਕ ਹੀ ਨਹੀਂ ਦੇਖਿਆ ਮੈਂ। ਠੀਕ ਹੈ ਯਾਰ, ਆ ਜਾ ਬਾਈ ਓਏ।